ਮਈ ਮਹੀਨੇ ਦੀ ਇੱਕ ਦੁਪਹਿਰ ਦਾ ਸਮਾਂ ਹੈ। ਐਤਵਾਰ ਹੋਣ ਕਰਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਸੰਗਤਾਂ ਦੀ ਰੌਣਕ ਦੇਖਣ ਨੂੰ ਮਿਲਦੀ ਹੈ। ਲੋਕ ਆਪੋ ਆਪਣੀਆਂ ਸ਼ਰਧਾ ਭਾਵਨਾ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਨ। ਇੱਥੋਂ ਹੀ ਇੱਕ ਮਾਂ ਕੁਝ ਪ੍ਰਸ਼ਾਦ ਲੈ ਕੇ ਅਤੇ ਆਪਣੇ ਘਰ ਵੱਲ ਰਵਾਨਾ ਹੋਈ ਹੈ। ਇਹ ਫਤਿਹਗੜ੍ਹ ਸਾਹਿਬ ਦੀ ਹੀ ਇੱਕ ਕਲੋਨੀ ਦੇ ਵਿੱਚ ਇੱਕ ਛੋਟੇ ਜਿਹੇ ਮਕਾਨ 'ਚ ਰਹਿੰਦੀ ਹੈ। ਘਰ ਦੇ ਗੇਟ ਅੱਗੇ ਪਹੁੰਚੀ ਤਾਂ ਗੁਰੂ ਨਾਨਕ ਦੇਵ ਜੀ ਦੀ ਤਸਵੀਰ, ਜੋ ਕਿ ਗੇਟ ਦੇ ਉੱਪਰਲੇ ਪਾਸੇ ਲੱਗੀ ਹੈ, ਆਪਣੀ ਚੁੰਨੀ ਨਾਲ ਸਾਫ਼ ਕਰਦੀ ਹੈ ਅਤੇ ਅੰਦਰ ਲਿਜਾ ਕੇ ਆਪਣੀ ਧੀ ਸਿਮਰਨ ਨੂੰ ਕੁਝ ਪ੍ਰਸ਼ਾਦ ਦਿੰਦੀ ਹੈ ਅਤੇ ਬਾਕੀ ਪ੍ਰਸ਼ਾਦ ਆਪ ਛਕ ਲੈਂਦੀ ਹੈ। ਇਸ ਤਰ੍ਹਾਂ ਰਸੋਈ ਦੇ ਵਿੱਚ ਜਾ ਕੇ ਅਤੇ ਕੰਮ ਕਰਨ ਲੱਗ ਪੈਂਦੀ ਹੈ। ਲਗਭਗ 12 ਕੁ ਵਜੇ ਦਾ ਸਮਾਂ ਸੀ। ਘਰ ਦੇ ਗੇਟ ਤੇ ਇੱਕ ਹੌਲੀ ਜਿਹੀ ਖੜਾਕ ਸੁਣਾਈ ਦਿੱਤੀ। ਮਾਂ ਰਸੋਈ ਦੇ ਵਿੱਚ ਗਰਮ-ਗਰਮ ਰੋਟੀਆਂ ਬਣਾ ਰਹੀ ਸੀ। ਇਸ ਲਈ ਉਸਨੇ ਆਪਣੀ 12 ਸਾਲ ਦੀ ਧੀ ਸਿਮਰਨ ਨੂੰ ਕਿਹਾ, "ਸਿਮਰਨ ਬੇਟਾ, ਜਾ ਦੇਖ ਕੌਣ ਆਇਆ ਹੈ ਗੇਟ ਤੇ।" ਸਿਮਰਨ ਨੇ ਗੇਟ ਖੋਲ੍ਹਿਆ ਤਾਂ ਸਾਹਮਣੇ ਇੱਕ 8 ਸਾਲ ਦਾ ਮਾਸੂਮ ਬੱਚਾ ਖੜ੍ਹਾ ਸੀ। ਉਸਦੇ ਕੱਪੜੇ ਗੰਦੇ ਸਨ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਉਦਾਸੀ ਸੀ। ਹੱਥਾਂ ਦੇ ਵਿੱਚ ਇੱਕ ਛੋਟੀ ਜਿਹੀ ਲੱਕੜ ਦੀ ਖੜੌਤੀ ਸੀ, ਜਿਸ ਨੂੰ ਉਸਨੇ ਮਜ਼ਬੂਤੀ ਨਾਲ ਫੜਿਆ ਸੀ। ਉਸਨੇ ਸਿਮਰਨ ਨੂੰ ਦੇਖਦੇ ਹੀ ਕਿਹਾ, "ਭੈਣੇ, ਮੈਨੂੰ ਬਹੁਤ ਭੁੱਖ ਲੱਗੀ ਹੈ, ਖਾਣ ਲਈ ਰੋਟੀ ਦੇ ਦਿਓ।" ਇਹ ਸੁਣ ਕੇ ਸਿਮਰਨ ਦੇ ਸਾਹ ਸੁੱਕ ਗਏ। ਉਹ ਉਸ ਬੱਚੇ ਦੇ ਮਾਸੂਮ ਚਿਹਰੇ ਵੱਲ ਦੇਖਦੀ ਰਹਿ ਗਈ। ਇੰਨੇ ਹੀ ਨੂੰ ਸਿਮਰਨ ਦੀ ਮਾਂ ਸੁਖਵਿੰਦਰ ਕੌਰ ਵੀ ਗੇਟ ਤੇ ਆਈ। ਉਸ ਬੱਚੇ ਨੇ ਉਸ ਨੂੰ ਵੇਖਿਆ ਅਤੇ ਕਿਹਾ, "ਆਂਟੀ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ।" ਆਖਿਰਕਾਰ ਕੌਣ ਸੀ ਇਹ ਬੱਚਾ ਅਤੇ ਇਸ ਤਰ੍ਹਾਂ ਗੇਟ ਤੇ ਆ ਕੇ ਰੋਟੀ ਕਿਉਂ ਮੰਗ ਰਿਹਾ ਸੀ? ਆਖਿਰਕਾਰ ਇਸ ਤੋਂ ਬਾਅਦ ਜੋ ਹੋਇਆ ਨਾ, ਉਹ ਸੁਣ ਕੇ ਤੁਹਾਡੇ ਵੀ ਹੰਝੂ ਨਹੀਂ ਰੁਕਣੇ। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਮੰਡੋਫਰ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਵਿੱਚ ਮਾਂ ਪਿਓ ਅਤੇ ਉਹਨਾਂ ਦੇ ਤਿੰਨ ਮੁੰਡੇ ਸਨ। ਵੱਡੇ ਭਰਾ ਗੁਰਪ੍ਰੀਤ ਅਤੇ ਜਸਪ੍ਰੀਤ ਅਤੇ ਛੋਟਾ ਹਰਮਨ। ਹਰਮਨ 8 ਸਾਲ ਦਾ ਸੀ ਅਤੇ ਸਾਰੇ ਘਰ ਦਾ ਲਾਡਲਾ ਸੀ। ਉਸ ਦੇ ਪਿਓ ਜਸਵੰਤ ਸਿੰਘ ਦਿਹਾੜੀ ਦਾ ਕੰਮ ਕਰਦੇ ਸਨ ਅਤੇ ਮਾਂ ਕਰਮਜੀਤ ਕੌਰ ਘਰ ਦੇ ਕੰਮ ਸੰਭਾਲਦੀ। ਘਰ ਦੀ ਹਾਲਾਤ ਬਹੁਤ ਖਸਤਾ ਸੀ। ਕੱਚੀਆਂ ਇੱਟਾਂ ਦਾ ਘਰ, ਜਿਸ ਦੀ ਛੱਤ ਤੇ ਪੀਸੀਆਂ ਰੱਖੀਆਂ ਹੋਈਆਂ ਸਨ। ਮੀਂਹ ਦੇ ਦਿਨਾਂ ਵਿੱਚ ਛੱਤ ਚੋਂਦੀ ਅਤੇ ਘਰ ਦੇ ਵਿਹੜੇ ਵਿੱਚ ਪਾਣੀ ਭਰ ਜਾਂਦਾ। ਹਰਮਨ ਦਾ ਪਰਿਵਾਰ ਪਿਛਲੇ ਕਈ ਸਾਲਾਂ ਤੋਂ ਕਰਜ਼ੇ ਦੀ ਮਾਰ ਝੱਲ ਰਿਹਾ ਸੀ। ਜਸਵੰਤ ਨੇ ਪਿੰਡ ਦੇ ਸਾਹੂਕਾਰ ਤੋਂ 1.5 ਲੱਖ ਰੁਪਏ ਦਾ ਕਰਜ਼ਾ ਲਿਆ ਸੀ, ਜਿਸ ਦਾ ਵਿਆਜ ਹਰ ਮਹੀਨੇ ਵਧਦਾ ਜਾ ਰਿਹਾ ਸੀ। ਉਹ ਦਿਨੋਂ ਦਿਨ ਮਜ਼ਦੂਰੀ ਕਰਕੇ ਜੋ ਕੁਝ ਕਮਾਉਂਦਾ, ਉਹ ਤਾਂ ਸਾਰਾ ਵਿਆਜ ਦੇਣ ਵਿੱਚ ਖਤਮ ਹੋ ਜਾਂਦਾ। ਘਰ ਦੇ ਵਿੱਚ ਅਕਸਰ ਅੰਨ ਦੀ ਕਮੀ ਰਹਿੰਦੀ। ਕਰਮਜੀਤ ਨੂੰ ਯਾਦ ਸੀ, ਇੱਕ ਵਾਰ ਤਾਂ ਘਰ ਵਿੱਚ ਆਟਾ ਖਤਮ ਹੋ ਗਿਆ ਸੀ ਅਤੇ ਉਸਨੇ ਗੁਆਂਢੀਆਂ ਦੀ ਭੈਣ ਬੀਬੀ ਗੁਰਮੀਤ ਕੌਰ ਤੋਂ 1 ਕਿਲੋ ਆਟਾ ਉਧਾਰ ਮੰਗਿਆ ਸੀ। ਉਸ ਰਾਤ ਉਸਨੇ ਬੱਚਿਆਂ ਲਈ ਸਿਰਫ ਸਾਦੀਆਂ ਰੋਟੀਆਂ ਬਣਾਈਆਂ ਸਨ। ਸਬਜ਼ੀ ਦੀ ਥਾਂ ਸਿਰਫ ਨੂਣ ਸੀ ਅਤੇ ਕੁਝ ਪਿਆਜ਼ ਦੇ ਟੁਕੜੇ। ਹਰਮਨ ਅਕਸਰ ਆਪਣੇ ਭਰਾਵਾਂ ਨਾਲ ਵਿਹੜੇ ਵਿੱਚ ਖੇਡਦਾ। ਉਸ ਨੂੰ ਗਿੱਲੀ ਮਿੱਟੀ ਨਾਲ ਛੋਟੇ-ਛੋਟੇ ਘਰ ਬਣਾਉਣ ਦਾ ਬਹੁਤ ਸ਼ੌਂਕ ਸੀ। ਉਹ ਆਪਣੀ ਖੁਸ਼ੀਆਂ ਇੰਨੀਆਂ ਛੋਟੀਆਂ ਚੀਜ਼ਾਂ ਵਿੱਚ ਲੱਭ ਲੈਂਦਾ। ਪਰ ਉਸ ਦੇ ਵੱਡੇ ਭਰਾ ਗੁਰਪ੍ਰੀਤ ਅਤੇ ਜਸਪ੍ਰੀਤ, ਜਿਹੜੇ ਹੁਣ 14 ਅਤੇ 12 ਸਾਲ ਦੇ ਸਨ, ਪੜ੍ਹਾਈ ਦੇ ਵਿੱਚ ਧਿਆਨ ਦੇ ਰਹੇ ਸਨ। ਉਹ ਜਾਣਦੇ ਸਨ ਵੀ ਜੇ ਉਹ ਪੜ੍ਹ ਲਿਖ ਗਏ ਤਾਂ ਸ਼ਾਇਦ ਘਰ ਦੇ ਹਾਲਾਤ ਸੁਧਰ ਸਕਦੇ ਹਨ। ਪਰ ਹਰਮਨ ਨੂੰ ਪੜ੍ਹਾਈ ਦੇ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਸਕੂਲ ਜਾਣ ਦੀ ਬਜਾਏ ਪਿੰਡ ਦੀਆਂ ਗਲੀਆਂ ਵਿੱਚ ਘੁੰਮਣ ਨੂੰ ਤਰਜੀਹ ਦਿੰਦਾ। ਇੱਕ ਦਿਨ ਪਿੰਡ ਦੇ ਨੇੜੇ ਇੱਕ ਛੋਟੇ ਜਿਹੇ ਮੇਲੇ ਵਿੱਚ ਉਸਨੇ ਇੱਕ ਚਮਕਦਾਰ ਲਾਲ ਸਾਈਕਲ ਦੇਖੀ। ਸਾਈਕਲ ਤੇ ਇੱਕ ਛੋਟੀ ਜਿਹੀ ਘੰਟੀ ਸੀ ਜੋ ਟਿੰਗ ਟਿੰਗ ਦੀ ਆਵਾਜ਼ ਕਰਦੀ। ਇੱਕ ਬੱਚਾ ਉਸ ਸਾਈਕਲ ਤੇ ਖੁਸ਼ੀ-ਖੁਸ਼ੀ ਸਵਾਰੀ ਕਰ ਰਿਹਾ ਸੀ। ਉਸ ਬੱਚੇ ਦੇ ਚਿਹਰੇ ਦੀ ਖੁਸ਼ੀ ਦੇਖ ਕੇ ਹਰਮਨ ਦੀਆਂ ਅੱਖਾਂ ਚਮਕ ਉੱਠੀਆਂ। ਉਸਨੇ ਸੋਚਿਆ, ਜੇ ਮੇਰੇ ਕੋਲ ਵੀ ਇਹ ਸਾਈਕਲ ਹੁੰਦੀ ਤਾਂ ਮੈਂ ਵੀ ਪਿੰਡ ਦੀਆਂ ਗਲੀਆਂ ਵਿੱਚ ਇੰਜ ਹੀ ਖੁਸ਼ੀ-ਖੁਸ਼ੀ ਘੁੰਮਦਾ, ਘੰਟੀਆਂ ਵਜਾਉਂਦਾ। ਉਸਨੇ ਘਰ ਪਹੁੰਚਦੇ ਹੀ ਆਪਣੇ ਪਿਓ ਨੂੰ ਜਿੱਦ ਫੜ ਲਈ, "ਪਾਪਾ, ਮੈਨੂੰ ਇਹ ਸਾਈਕਲ ਚਾਹੀਦੀ ਹੈ। ਜੇ ਨਾ ਲੈ ਦਿੱਤੀ ਤਾਂ ਮੈਂ ਰੋਟੀ ਨਹੀਂ ਖਾਵਾਂਗਾ।" ਜਸਵੰਤ ਸਿੰਘ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਬੇਟਾ, ਸਾਡੇ ਕੋਲ ਇੰਨੇ ਪੈਸੇ ਨਹੀਂ ਹਨ। ਸਾਈਕਲ ਦੀ ਕੀਮਤ ਘੱਟੋ ਘੱਟ 2000 ਰੁਪਏ ਹੈ ਅਤੇ ਜੇਕਰ ਪੁਰਾਣੀ ਵੀ ਲਈਏ ਤਾਂ ਵੀ 1000 ਰੁਪਏ ਤੋਂ ਘੱਟ ਕੋਈ ਨਹੀਂ ਆਉਂਦੀ। ਮੈਂ ਪੂਰਾ ਮਹੀਨਾ ਦਿਹਾੜੀ ਕਰਕੇ ਵੀ ਸਿਰਫ 10 ਤੋਂ 15 ਹਜ਼ਾਰ ਰੁਪਏ ਕਮਾਉਂਦਾ ਹਾਂ। ਸਾਡੇ ਘਰ ਦਾ ਖਰਚਾ ਵੀ ਤਾਂ ਚੱਲਣਾ ਹੈ, ਸਾਨੂੰ ਸਾਹੂਕਾਰ ਦਾ ਵਿਆਜ ਵੀ ਤਾਂ ਦੇਣਾ ਹੈ।" ਪਰ ਹਰਮਨ ਨੇ ਇੱਕ ਨਾ ਸੁਣੀ। ਉਸਨੇ ਜਿੱਦ ਕਰਦਿਆਂ ਕਿਹਾ, "ਮੈਂ ਰੋਟੀ ਨਹੀਂ ਖਾਵਾਂਗਾ, ਮੈਨੂੰ ਸਾਈਕਲ ਚਾਹੀਦੀ ਹੈ, ਬਸ।" ਜਸਵੰਤ ਨੂੰ ਸਾਰਾ ਦਿਨ ਦੀ ਮਜ਼ਦੂਰੀ ਦੀ ਥਕਾਵਟ ਸੀ। ਉਸ ਦੇ ਸਿਰ ਤੇ ਸਾਹੂਕਾਰ ਦਾ ਦਬਾਅ ਸੀ ਅਤੇ ਹੁਣ ਹਰਮਨ ਦੀ ਜਿੱਦ ਨੇ ਉਸ ਦਾ ਗੁੱਸਾ ਹੋਰ ਵਧਾ ਦਿੱਤਾ। ਉਸਨੇ ਹਰਮਨ ਨੂੰ ਇੱਕ ਜ਼ੋਰਦਾਰ ਚਪੇੜ ਜੜ ਦਿੱਤੀ ਅਤੇ ਕਿਹਾ, "ਜੇ ਤੂੰ ਇੰਨੀ ਜਿੱਦ ਕਰੇਂਗਾ ਤਾਂ ਇਸ ਘਰ ਦੇ ਵਿੱਚ ਨਹੀਂ ਰਹਿ ਸਕਦਾ। ਜਾ, ਜਿੱਥੇ ਦਿਲ ਕਰੇ ਚਲਾ ਜਾ।" ਹਰਮਨ ਦੀ ਮਾਂ ਕਰਮਜੀਤ ਕੌਰ ਨੇ ਇਹ ਸਭ ਦੇਖਿਆ। ਉਸਨੇ ਪਿਓ ਨੂੰ ਸਮਝਾਇਆ, "ਉਸ ਨੂੰ ਕਿਉਂ ਮਾਰਿਆ? ਉਹ ਤਾਂ ਛੋਟਾ ਹੈ, ਹਾਲੇ ਬੱਚਾ ਹੈ, ਸਮਝ ਆਵੇਗਾ।" ਪਰ ਹਰਮਨ ਦਾ ਦਿਲ ਟੁੱਟ ਗਿਆ। ਉਹ ਆਪਣੇ ਛੋਟੇ ਜਿਹੇ ਕਮਰੇ ਵਿੱਚ ਚਲਾ ਗਿਆ, ਜਿੱਥੇ ਉਸ ਦੀ ਮਾਂ ਨੇ ਉਸ ਨੂੰ ਰੋਟੀ ਦੀ ਪਲੇਟ ਲਿਆ ਕੇ ਖਵਾਉਣ ਦੀ ਕੋਸ਼ਿਸ਼ ਕੀਤੀ, ਪਰ ਹਰਮਨ ਨੇ ਇਨਕਾਰ ਕਰ ਦਿੱਤਾ, "ਮੈਂ ਰੋਟੀ ਨਹੀਂ ਖਾਣੀ। ਜਦੋਂ ਤੱਕ ਮੈਨੂੰ ਸਾਈਕਲ ਨਹੀਂ ਮਿਲਦੀ, ਮੈਂ ਨਹੀਂ ਖਾਵਾਂਗਾ।" ਕਰਮਜੀਤ ਨੂੰ ਵੀ ਗੁੱਸਾ ਆ ਗਿਆ।
ਉਸਨੇ ਕਿਹਾ, "ਜੇ ਭੁੱਖ ਲੱਗੇ ਤਾਂ ਖਾ ਲਈਂ, ਨਹੀਂ ਤਾਂ ਸੌਂ ਜਾ ਭੁੱਖਾ, ਸਾਈਕਲ ਨਹੀਂ ਆਉਣੀ।" ਹਰਮਨ ਦੇ ਮਨ ਵਿੱਚ ਵੱਡਾ ਤੂਫਾਨ ਉੱਠ ਰਿਹਾ ਸੀ। ਉਸਨੇ ਸੋਚਿਆ, ਪਾਪਾ ਪਹਿਲਾਂ ਹੀ ਨਾਰਾਜ਼ ਨੇ ਅਤੇ ਹੁਣ ਮੰਮੀ ਵੀ, ਮੈਂ ਇੱਥੇ ਰਹਿ ਕੇ ਕੀ ਕਰਾਂਗਾ? ਉਸਨੇ ਆਪਣੀ ਛੋਟੀ ਜਿਹੀ ਲੱਕੜ ਦੀ ਖੜੌਤੀ ਚੁੱਕੀ, ਜੋ ਉਸਦੇ ਨਾਨੇ ਨੇ ਉਸ ਨੂੰ ਬਣਾ ਕੇ ਦਿੱਤੀ ਸੀ। ਇਹ ਖੜੌਤੀ ਉਸ ਦੀ ਸਭ ਤੋਂ ਪਿਆਰੀ ਚੀਜ਼ ਸੀ, ਜਿਸ ਨੂੰ ਉਸਨੇ ਹਮੇਸ਼ਾ ਆਪਣੇ ਨਾਲ ਰੱਖਿਆ। ਇਸ ਲੱਕੜ ਤੇ ਉਸਦੇ ਨਾਨੇ ਨੇ ਛੋਟੇ-ਛੋਟੇ ਫੁੱਲ ਉਕਾਰੇ ਸਨ ਅਤੇ ਇੱਕ ਪਾਸੇ ਹਰਮਨ ਲਿਖਿਆ ਸੀ। ਰਾਤ ਦੇ ਲਗਭਗ 1 ਵਜੇ, ਜਦੋਂ ਸਾਰੇ ਸੌਂ ਗਏ, ਹਰਮਨ ਨੇ ਚੁੱਪਚਾਪ ਘਰ ਦਾ ਦਰਵਾਜ਼ਾ ਖੋਲ੍ਹਿਆ ਅਤੇ ਬਾਹਰ ਨਿਕਲ ਗਿਆ। ਹਰਮਨ ਨੇ ਪਿੰਡ ਦੇ ਬਾਹਰ ਜਾ ਕੇ ਨੇੜੇ ਦੇ ਰੇਲਵੇ ਸਟੇਸ਼ਨ ਵੱਲ ਪੈਰ ਪਾਏ। ਰਾਤ ਦਾ ਸਮਾਂ ਸੀ ਅਤੇ ਸਟੇਸ਼ਨ ਤੇ ਸਿਰਫ ਇੱਕ ਦੋ ਹੀ ਬੰਦੇ ਸਨ। ਇੱਕ ਟ੍ਰੇਨ ਆ ਚੁੱਕੀ ਸੀ ਅਤੇ ਹਰਮਨ ਬਿਨਾਂ ਸੋਚੇ ਸਮਝੇ ਉਸ ਵਿੱਚ ਚੜ੍ਹ ਗਿਆ। ਉਸਨੇ ਆਪਣੀ ਖੜੌਤੀ ਨੂੰ ਛਾਤੀ ਨਾਲ ਲਾਇਆ ਅਤੇ ਇੱਕ ਸੀਟ ਤੇ ਬੈਠ ਗਿਆ। ਟ੍ਰੇਨ ਦਾ ਸਫ਼ਰ ਸ਼ੁਰੂ ਕੀਤਾ ਅਤੇ ਹਰਮਨ ਨੂੰ ਨੀਂਦ ਆ ਗਈ। ਸਵੇਰ ਹੋਈ। ਟ੍ਰੇਨ ਦੀ ਆਵਾਜ਼ ਨਾਲ ਹਰਮਨ ਦੀਆਂ ਅੱਖਾਂ ਖੁੱਲ੍ਹੀਆਂ। ਉਸਨੇ ਆਲੇ ਦੁਆਲੇ ਦੇਖਿਆ ਤਾਂ ਟ੍ਰੇਨ ਦੇ ਵਿੱਚ ਬਹੁਤ ਭੀੜ ਸੀ। ਲੋਕ ਆਪਣੀਆਂ ਮੰਜ਼ਿਲਾਂ ਵੱਲ ਜਾ ਰਹੇ ਸਨ। ਇੱਕ ਔਰਤ, ਜਿਸ ਦੇ ਨਾਲ ਇੱਕ ਛੋਟੀ ਜਿਹੀ ਬੱਚੀ ਸੀ, ਹਰਮਨ ਦੇ ਨੇੜੇ ਬੈਠੀ ਸੀ। ਉਸਨੇ ਹਰਮਨ ਨੂੰ ਇਕੱਲੇ ਦੇਖ ਕੇ ਪੁੱਛਿਆ, "ਬੇਟਾ, ਤੂੰ ਇਕੱਲਾ ਕਿੱਧਰ ਜਾ ਰਿਹਾ ਹੈ?" ਹਰਮਨ ਘਬਰਾ ਗਿਆ। ਉਸ ਨੂੰ ਆਪਣੀ ਮਾਂ ਦੀ ਗੱਲ ਯਾਦ ਆਈ, ਅਜਨਬੀਆਂ ਨਾਲ ਜ਼ਿਆਦਾ ਗੱਲ ਨਹੀਂ ਕਰਨੀ। ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਮੈਂ ਆਪਣੇ ਮਾਮੇ ਕੋਲ ਜਾ ਰਿਹਾ ਹਾਂ।" ਔਰਤ ਨੂੰ ਉਸ ਦੀ ਗੱਲ ਤੇ ਯਕੀਨ ਨਹੀਂ ਹੋਇਆ। ਉਸਨੇ ਕਿਹਾ, "ਠੀਕ ਹੈ ਬੇਟਾ, ਪਰ ਧਿਆਨ ਰੱਖੀਂ।" ਉਸਨੇ ਆਪਣੀ ਝੋਲੀ ਵਿੱਚੋਂ ਇੱਕ ਪਰੌਂਠਾ ਕੱਢਿਆ ਅਤੇ ਹਰਮਨ ਨੂੰ ਦਿੱਤਾ, "ਇਹ ਖਾ ਲੈ।" ਹਰਮਨ ਨੂੰ ਭੁੱਖ ਲੱਗੀ ਸੀ, ਪਰ ਉਸਨੇ ਡਰਦੇ ਡਰਦੇ ਪਰੌਂਠਾ ਲੈ ਲਿਆ। ਉਸਨੇ ਔਰਤ ਨੂੰ ਧੰਨਵਾਦ ਕੀਤਾ ਅਤੇ ਪਰੌਂਠਾ ਖਾਣ ਲੱਗਿਆ। ਪਰੌਂਠੇ ਦਾ ਸਵਾਦ ਉਸ ਨੂੰ ਆਪਣੀ ਮਾਂ ਦੀ ਰੋਟੀ ਦੀ ਯਾਦ ਦਿਵਾਉਣ ਲੱਗਾ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਟ੍ਰੇਨ ਦੇ ਵਿੱਚ ਇੱਕ ਹੋਰ ਸੀਟ ਤੇ ਅਜੀਬ ਜਿਹਾ ਆਦਮੀ ਬੈਠਾ ਸੀ। ਉਸ ਦੀਆਂ ਅੱਖਾਂ ਤਿੱਖੀਆਂ ਸਨ ਅਤੇ ਉਸ ਦੇ ਹੱਥ ਦੇ ਵਿੱਚ ਇੱਕ ਛੋਟਾ ਜਿਹਾ ਝੋਲਾ ਸੀ। ਉਹ ਹਰਮਨ ਨੂੰ ਕੁਝ ਦੇਰ ਤੋਂ ਘੂਰੀ ਜਾ ਰਿਹਾ ਸੀ। ਜਦੋਂ ਟ੍ਰੇਨ ਇੱਕ ਸਟੇਸ਼ਨ ਤੇ ਰੁਕੀ ਨਾ, ਤਾਂ ਉਹ ਆਦਮੀ ਹਰਮਨ ਦੇ ਨੇੜੇ ਆਇਆ ਤੇ ਕਿਹਾ, "ਬੇਟਾ, ਤੂੰ ਇਕੱਲਾ ਹੈ? ਮੇਰੇ ਨਾਲ ਆ ਜਾ, ਮੈਂ ਤੈਨੂੰ ਖਾਣ ਨੂੰ ਬਹੁਤ ਚੰਗਾ ਦਿਆਂਗਾ।" ਹਰਮਨ ਦਾ ਦਿਲ ਧੜਕਣ ਲੱਗਾ। ਉਸ ਨੂੰ ਆਪਣੀ ਮਾਂ ਦੀ ਗੱਲ ਯਾਦ ਆਈ, ਕਿਸੇ ਅਜਨਬੀ ਨਾਲ ਨਾ ਜਾਈਂ। ਉਸਨੇ ਡਰਦੇ ਡਰਦੇ ਕਿਹਾ, "ਨਹੀਂ, ਮੈਨੂੰ ਨਹੀਂ ਜਾਣਾ।" ਉਸ ਆਦਮੀ ਨੇ ਜ਼ੋਰ ਨਾਲ ਹਰਮਨ ਦਾ ਹੱਥ ਫੜ ਲਿਆ, "ਚੱਲ, ਮੇਰੇ ਨਾਲ ਚੱਲ, ਮੈਂ ਤੈਨੂੰ ਮਜ਼ੇ ਕਰਾਵਾਂਗਾ।" ਹਰਮਨ ਨੇ ਜ਼ੋਰ ਨਾਲ ਆਪਣਾ ਹੱਥ ਛੁਡਾਇਆ ਅਤੇ ਭੱਜ ਕੇ ਟ੍ਰੇਨ ਦੇ ਦੂਜੇ ਡੱਬੇ ਵੱਲ ਚਲਾ ਗਿਆ। ਉਸਨੇ ਆਪਣੀ ਖੜੌਤੀ ਨੂੰ ਮਜ਼ਬੂਤੀ ਨਾਲ ਫੜਿਆ ਅਤੇ ਇੱਕ ਸੀਟ ਤੇ ਹੇਠਾਂ ਲੁਕ ਗਿਆ। ਉਸ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਕੀ ਉਹ ਆਦਮੀ ਉਸ ਨੂੰ ਲੱਭ ਲਵੇਗਾ? ਇਹ ਸਵਾਲ ਹਰਮਨ ਦੇ ਮਨ ਵਿੱਚ ਵਾਰ-ਵਾਰ ਘੁੰਮ ਰਿਹਾ ਸੀ। ਕੁਝ ਦੇਰ ਬਾਅਦ ਟ੍ਰੇਨ ਫਿਰ ਚੱਲ ਪਈ ਅਤੇ ਉਹ ਆਦਮੀ ਨਜ਼ਰ ਨਹੀਂ ਆਇਆ। ਹਰਮਨ ਨੇ ਸੁੱਖ ਦਾ ਸਾਹ ਲਿਆ, ਪਰ ਉਸ ਦਾ ਡਰ ਅਜੇ ਵੀ ਖਤਮ ਨਹੀਂ ਹੋਇਆ ਸੀ। ਟ੍ਰੇਨ ਫਤਿਹਗੜ੍ਹ ਸਾਹਿਬ ਦੇ ਸਟੇਸ਼ਨ ਤੇ ਪਹੁੰਚੀ। ਹਰਮਨ ਨੇ ਨੇੜੇ ਬੈਠੇ ਇੱਕ ਬਜ਼ੁਰਗ ਆਦਮੀ ਨੂੰ ਪੁੱਛਿਆ, "ਇਹ ਕਿਹੜੀ ਜਗ੍ਹਾ ਹੈ?" ਆਦਮੀ ਨੇ ਮੁਸਕਰਾ ਕੇ ਕਿਹਾ, "ਇਹ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਬੇਟਾ।" ਹਰਮਨ ਨੂੰ ਕੁਝ ਸਮਝ ਨਹੀਂ ਆਇਆ। ਉਸ ਨੂੰ ਭੁੱਖ ਲੱਗੀ ਸੀ ਅਤੇ ਪਰੌਂਠਿਆਂ ਨੇ ਉਸ ਦੀ ਭੁੱਖ ਨੂੰ ਥੋੜ੍ਹਾ ਜਿਹਾ ਸ਼ਾਂਤ ਕੀਤਾ ਸੀ, ਪਰ ਉਸ ਨੂੰ ਹੋਰ ਖਾਣੇ ਦੀ ਲੋੜ ਸੀ। ਉਹ ਟ੍ਰੇਨ ਤੋਂ ਉਤਰਿਆ ਅਤੇ ਸਟੇਸ਼ਨ ਦੇ ਬਾਹਰ ਨਿਕਲ ਗਿਆ। ਫਤਿਹਗੜ੍ਹ ਸਾਹਿਬ ਦੇ ਸਟੇਸ਼ਨ ਤੇ ਐਤਵਾਰ ਦੀ ਭੀੜ ਸੀ। ਬਹੁਤ ਸਾਰੇ ਲੋਕ ਗੁਰਦੁਆਰੇ ਦੀ ਸੰਗਤ ਲਈ ਆਏ ਸਨ। ਹਰਮਨ ਨੇ ਸਟੇਸ਼ਨ ਦੇ ਬਾਹਰ ਇੱਕ ਰੇਹੜੀ ਵਾਲੇ ਨੂੰ ਗਰਮ ਪਕੌੜੇ ਤਲਦੇ ਵੇਖਿਆ। ਪਕੌੜਿਆਂ ਦੀ ਖੁਸ਼ਬੂ ਨੇ ਉਸ ਦੀ ਭੁੱਖ ਨੂੰ ਹੋਰ ਵਧਾ ਦਿੱਤਾ, ਪਰ ਉਸ ਕੋਲ ਇੱਕ ਪੈਸਾ ਵੀ ਨਹੀਂ ਸੀ। ਉਸ ਨੇ ਰੇਹੜੀ ਵਾਲੇ ਨੂੰ ਕਿਹਾ, "ਭਾਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਇੱਕ ਪਕੌੜਾ ਤਾਂ ਦੇ ਦਿਓ।" ਰੇਹੜੀ ਵਾਲੇ ਨੇ ਉਸ ਨੂੰ ਝਿੜਕ ਦਿੱਤਾ, "ਪੈਸੇ ਨਹੀਂ ਤਾਂ ਇੱਥੋਂ ਭੱਜ ਜਾ, ਮੈਂ ਇੱਥੇ ਲੰਗਰ ਖੋਲ੍ਹਿਆ ਹੈ।" ਹਰਮਨ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਹ ਸਟੇਸ਼ਨ ਤੋਂ ਬਾਹਰ ਨਿਕਲਿਆ ਅਤੇ ਨੇੜੇ ਦੀ ਇੱਕ ਕਲੋਨੀ ਦੇ ਵਿੱਚ ਚਲਾ ਗਿਆ। ਉਸਨੇ ਕਈ ਘਰਾਂ ਦੇ ਗੇਟ ਖੜਕਾਏ, ਪਰ ਲੋਕਾਂ ਨੇ ਉਸ ਨੂੰ ਧਮਕਾ ਕੇ ਬਾਹਰ ਭੇਜ ਦਿੱਤਾ। ਇੱਕ ਔਰਤ ਨੇ ਤਾਂ ਉਸ ਨੂੰ ਕਿਹਾ, "ਇੱਥੋਂ ਭੱਜ ਜਾ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਲਾਂਗੀ।" ਹਰਮਨ ਸੋਚਣ ਲੱਗਾ, ਮੈਂ ਇੱਥੇ ਕਿਸ ਨੂੰ ਜਾਣਦਾ ਹਾਂ? ਮੇਰੇ ਨਾਲ ਇੰਜ ਕਿਉਂ ਕਰ ਰਹੇ ਹਨ? ਸ਼ਹਿਰ ਦੇ ਵਿੱਚ ਇਸ ਸਮੇਂ ਇੱਕ ਅਜੀਬ ਜਿਹਾ ਮਾਹੌਲ ਸੀ। ਪਿਛਲੇ ਕੁਝ ਮਹੀਨਿਆਂ ਵਿੱਚ ਇਸ ਇਲਾਕੇ ਦੇ ਵਿੱਚ ਕਈ ਬੱਚੇ ਗਾਇਬ ਹੋਏ ਸਨ। ਸਥਾਨਕ ਲੋਕ ਡਰੇ ਹੋਏ ਸਨ ਅਤੇ ਹਰ ਨਵੇਂ ਚਿਹਰੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਦੇ ਸਨ। ਸਟੇਸ਼ਨ ਦੇ ਨੇੜੇ ਇੱਕ ਦੁਕਾਨਦਾਰ ਰਾਜ ਸਿੰਘ ਨੇ ਹਰਮਨ ਨੂੰ ਭੁੱਖਾ ਪਿਆਸਾ ਘੁੰਮਦੇ ਦੇਖਿਆ। ਉਸਨੇ ਸੋਚਿਆ, ਇਹ ਬੱਚਾ ਕਿੱਥੋਂ ਆਇਆ ਹੈ? ਕਿਤੇ ਇਹ ਉਹਨਾਂ ਗਾਇਬ ਬੱਚਿਆਂ ਵਿੱਚੋਂ ਇੱਕ ਤਾਂ ਨਹੀਂ ਜੋ ਭੱਜ ਕੇ ਇੱਥੇ ਆ ਗਿਆ ਸੀ? ਰਾਜ ਸਿੰਘ ਨੇ ਆਪਣੇ ਦੋਸਤਾਂ ਨੂੰ ਫੋਨ ਕੀਤਾ ਅਤੇ ਕਿਹਾ, "ਮੈਂ ਇੱਕ ਅਜੀਬ ਬੱਚੇ ਨੂੰ ਦੇਖਿਆ ਹੈ, ਇਸ ਦੀ ਸੂਚਨਾ ਸ਼ਾਇਦ ਪੁਲਿਸ ਨੂੰ ਦੇਣੀ ਚਾਹੀਦੀ ਹੈ।" ਆਖਿਰਕਾਰ ਹਰਮਨ ਸਿਮਰਨ ਦੇ ਗੇਟ ਤੇ ਪਹੁੰਚਿਆ ਅਤੇ ਉਸ ਨੇ ਹੌਲੀ ਜਿਹੀ ਖੜਾਕ ਦਿੱਤੀ। ਸਿਮਰਨ ਨੇ ਜਦੋਂ "ਭੈਣੇ, ਮੈਨੂੰ ਭੁੱਖ ਲੱਗੀ ਹੈ" ਸੁਣਿਆ ਤਾਂ ਉਸ ਦਾ ਦਿਲ ਭਰ ਆਇਆ। ਸੁਖਵਿੰਦਰ ਨੇ ਹਰਮਨ ਨੂੰ ਅੰਦਰ ਬੁਲਾਇਆ ਅਤੇ ਉਸ ਨੂੰ ਟੇਬਲ ਤੇ ਬਿਠਾਇਆ। ਉਸ ਨੇ ਗਰਮ ਰੋਟੀਆਂ, ਸਬਜ਼ੀ ਅਤੇ ਇੱਕ ਗਲਾਸ ਲੱਸੀ ਲਿਆ ਕੇ ਹਰਮਨ ਦੇ ਸਾਹਮਣੇ ਰੱਖ ਦਿੱਤੇ। ਸੁਖਵਿੰਦਰ ਨੇ ਬੜੇ ਪਿਆਰ ਨਾਲ ਹਰਮਨ ਦੇ ਸਿਰ ਤੇ ਹੱਥ ਫੇਰਿਆ ਅਤੇ ਕਿਹਾ, "ਬੇਟਾ, ਖਾ ਲੈ, ਭੁੱਖਾ ਨਹੀਂ ਰਹਿਣਾ।" ਹਰਮਨ ਨੇ ਰੋਟੀ ਖਾਣੀ ਸ਼ੁਰੂ ਕੀਤੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਸਨ, ਪਰ ਉਸ ਦੇ ਚਿਹਰੇ ਤੇ ਇੱਕ ਸਕੂਨ ਸੀ। ਸਿਮਰਨ ਨੇ ਮਾਂ ਨੂੰ ਚੁਪਕੇ ਨਾਲ ਕਿਹਾ, "ਮੰਮੀ, ਇਹ ਬਹੁਤ ਮਾਸੂਮ ਹੈ, ਇਸ ਨੂੰ ਸਾਡੇ ਨਾਲ ਰਹਿਣ ਦਿਓ, ਮੇਰਾ ਕੋਈ ਭਰਾ ਨਹੀਂ ਹੈ।" ਸੁਖਵਿੰਦਰ ਨੂੰ ਯਾਦ ਆਇਆ ਕਿ ਉਸਨੇ ਸਿਮਰਨ ਤੋਂ ਬਾਅਦ ਇੱਕ ਪੁੱਤਰ ਦੀ ਚਾਹਤ ਵਿੱਚ ਕਈ ਅਰਦਾਸਾਂ ਕੀਤੀਆਂ, ਕਈ ਵਾਰ ਗੁਰਦੁਆਰੇ ਵਿੱਚ ਕਈ ਦੇਗਾਂ ਚੜ੍ਹਾਈਆਂ, ਪਰ ਡਾਕਟਰਾਂ ਨੇ ਕਿਹਾ ਸੀ ਵੀ ਹੋਰ ਬੱਚਾ ਪੈਦਾ ਕਰਨ ਨਾਲ ਜਾਨ ਨੂੰ ਖਤਰਾ ਹੋ ਸਕਦਾ ਹੈ। ਉਸ ਦੇ ਘਰ ਵਾਲੇ ਗੁਰਮੀਤ ਸਿੰਘ ਨੇ ਇੱਕ ਸਰਕਾਰੀ ਨੌਕਰੀ ਦੇ ਨਾਲ-ਨਾਲ ਇੱਕ ਛੋਟਾ ਜਿਹਾ ਬਿਜ਼ਨਸ ਵੀ ਸ਼ੁਰੂ ਕੀਤਾ ਸੀ। ਉਹਨਾਂ ਦੀ ਜ਼ਿੰਦਗੀ ਸਧਾਰਨ ਸੀ, ਪਰ ਸਿਮਰਨ ਨੂੰ ਇੱਕ ਭਰਾ ਦੀ ਕਮੀ ਮਹਿਸੂਸ ਹੁੰਦੀ ਸੀ। ਸਿਮਰਨ ਨੇ ਹਰਮਨ ਨੂੰ ਰੋਕਿਆ, "ਭਾਈ, ਤੂੰ ਕਿੱਥੇ ਜਾ ਰਿਹਾ ਹੈ? ਇੱਥੇ ਰੁਕ ਜਾ, ਅਸੀਂ ਇਕੱਠੇ ਖੇਡਾਂਗੇ।" ਹਰਮਨ ਨੇ ਸਿਮਰਨ ਨੂੰ ਦੇਖਿਆ, ਉਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਸਨੇ ਕਿਹਾ, "ਠੀਕ ਹੈ ਭੈਣੇ, ਜੇ ਤੂੰ ਮੈਨੂੰ ਰੱਖਣਾ ਚਾਹੁੰਦੀ ਹੈ ਤਾਂ ਮੈਂ ਇੱਥੇ ਰਹਿ ਜਾਵਾਂਗਾ। ਸਿਮਰਨ ਨੇ ਹਰਮਨ ਨੂੰ ਆਪਣੇ ਕਮਰੇ ਵਿੱਚ ਲਿਜਾਇਆ। ਉਸਨੇ ਆਪਣੇ ਖਿਡੌਣਿਆਂ ਦੀ ਇੱਕ ਛੋਟੀ ਜਿਹੀ ਡੱਬੀ ਖੋਲ੍ਹੀ, ਜਿਸ ਵਿੱਚ ਉਸ ਦੀਆਂ ਗੁੱਡੀਆਂ ਅਤੇ ਇੱਕ ਛੋਟੀ ਜਿਹੀ ਖਿਡੌਣੇ ਵਾਲੀ ਗੱਡੀ ਸੀ। ਉਸਨੇ ਹਰਮਨ ਨੂੰ ਆਪਣੀ ਗੱਡੀ ਦਿੱਤੀ ਅਤੇ ਕਿਹਾ, "ਇਹ ਲੈ ਲੈ, ਤੂੰ ਇਸ ਨਾਲ ਖੇਡ, ਮੈਂ ਗੁੱਡੀ ਨਾਲ ਖੇਡਦੀ ਹਾਂ।" ਅਗਲੇ ਦਿਨ ਸ਼ਹਿਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ। ਮੁਹੱਲੇ ਵਿੱਚ ਜਸ਼ਨ ਦਾ ਮਾਹੌਲ ਸੀ। ਘਰਾਂ ਦੇ ਬਾਹਰ ਰੰਗੋਲੀਆਂ ਬਣਾਈਆਂ ਜਾ ਰਹੀਆਂ ਸਨ ਅਤੇ ਬੱਚੇ ਨਗਰ ਕੀਰਤਨ ਦੀ ਤਿਆਰੀ ਕਰ ਰਹੇ ਸਨ। ਸੁਖਵਿੰਦਰ ਨੇ ਵੀ ਘਰ ਦੇ ਬਾਹਰ ਇੱਕ ਛੋਟੀ ਜਿਹੀ ਰੰਗੋਲੀ ਬਣਾਈ। ਉਸਨੇ ਆਪਣੇ ਗੁਆਂਢੀਆਂ ਨਾਲ ਮਿਲ ਕੇ ਲੰਗਰ ਦੀ ਤਿਆਰੀ ਸ਼ੁਰੂ ਕੀਤੀ। ਉਸਨੇ ਆਪਣੇ ਘਰ ਦੇ ਵਿਹੜੇ ਵਿੱਚ ਇੱਕ ਦੇਗਚੀ ਵਿੱਚ ਦਾਲ ਚੜ੍ਹਾਈ ਅਤੇ ਨਾਲ ਹੀ ਇੱਕ ਔਰਤ ਨੇ ਪ੍ਰਸ਼ਾਦੇ ਛਕਣ ਲਈ ਤਵਾ ਗਰਮ ਕੀਤਾ। ਵਿਹੜੇ ਵਿੱਚ ਖੁਸ਼ਬੂ ਫੈਲ ਗਈ। ਸਿਮਰਨ ਅਤੇ ਹਰਮਨ ਨੇ ਵੀ ਮਦਦ ਕੀਤੀ। ਸਿਮਰਨ ਨੇ ਆਟਾ ਗੁੰਨ੍ਹਿਆ ਅਤੇ ਹਰਮਨ ਨੇ ਛੋਟੇ-ਛੋਟੇ ਗਲਾਸਾਂ ਵਿੱਚ ਲੱਸੀ ਪਰੋਸਣ ਵਿੱਚ ਮਦਦ ਕੀਤੀ। ਨਗਰ ਕੀਰਤਨ ਸ਼ੁਰੂ ਹੋਇਆ। ਮੁਹੱਲੇ ਦੇ ਬੱਚੇ ਚਿੱਟੇ ਕੁੜਤੇ ਪਜਾਮੇ ਪਾ ਕੇ, ਨੀਲੀਆਂ ਦਸਤਾਰਾਂ ਸਜਾ ਕੇ ਸੜਕਾਂ ਤੇ ਨਿਕਲੇ। ਇੱਕ ਬੱਸ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸੰਗਤ ਗੁਰਬਾਣੀ ਦਾ ਜਾਪ ਕਰ ਰਹੀ ਸੀ। ਹਰਮਨ ਨੇ ਪਹਿਲੀ ਵਾਰ ਅਜਿਹਾ ਜਸ਼ਨ ਦੇਖਿਆ। ਉਸਨੇ ਸਿਮਰਨ ਦਾ ਹੱਥ ਫੜਿਆ ਅਤੇ ਖੁਸ਼ੀ ਨਾਲ ਝੂਮ ਉੱਠਿਆ। ਸਿਮਰਨ ਨੇ ਉਸ ਨੂੰ ਇੱਕ ਛੋਟਾ ਜਿਹਾ ਝੰਡਾ ਦਿੱਤਾ, ਜਿਸ ਤੇ ਖੰਡਾ ਛਪਿਆ ਸੀ। ਦੋਵੇਂ ਭੈਣ ਭਰਾ ਨਗਰ ਕੀਰਤਨ ਵਿੱਚ ਸ਼ਾਮਲ ਹੋਏ, ਪਰ ਮੁਹੱਲੇ ਦੀ ਇੱਕ ਬਜ਼ੁਰਗ ਗੁਆਂਢਣ ਬੀਬੀ ਜਸਬੀਰ ਕੌਰ ਨੂੰ ਹਰਮਨ ਦੀਆਂ ਹਰਕਤਾਂ ਤੇ ਕੁਝ ਸ਼ੱਕ ਹੋਇਆ। ਉਸਨੇ ਸੁਖਵਿੰਦਰ ਨੂੰ ਪੁੱਛਿਆ, "ਇਹ ਬੱਚਾ ਕਿੱਥੋਂ ਆਇਆ ਹੈ? ਇਸ ਦੀਆਂ ਅੱਖਾਂ ਵਿੱਚ ਇੱਕ ਉਦਾਸੀ ਹੈ। ਕਿਤੇ ਇਹ ਉਹਨਾਂ ਗਾਇਬ ਬੱਚਿਆਂ ਵਿੱਚੋਂ ਇੱਕ ਤਾਂ ਨਹੀਂ?" ਸੁਖਵਿੰਦਰ ਨੇ ਕਿਹਾ, "ਬੀਬੀ ਜੀ, ਉਸਨੇ ਦੱਸਿਆ ਵੀ ਉਹ ਇੱਕ ਅਨਾਥ ਹੈ। ਸਾਡੇ ਦਿਲ ਵਿੱਚ ਮਮਤਾ ਜਾਗ ਗਈ, ਇਸ ਲਈ ਅਸੀਂ ਉਹਨੂੰ ਰੱਖ ਲਿਆ ਹੈ।" ਜਸਬੀਰ ਕੌਰ ਨੂੰ ਇਹ ਗੱਲ ਪੂਰੀ ਤਰ੍ਹਾਂ ਸਹੀ ਨਹੀਂ ਲੱਗੀ। ਉਸਨੇ ਸੁਖਵਿੰਦਰ ਨੂੰ ਸਲਾਹ ਦਿੱਤੀ, "ਤੁਸੀਂ ਪੁਲਿਸ ਨੂੰ ਦੱਸੋ, ਸ਼ਾਇਦ ਇਸ ਦੇ ਮਾਪਿਆਂ ਨੇ ਰਿਪੋਰਟ ਦਰਜ ਕਰਾਈ ਹੋਵੇ।" ਸੁਖਵਿੰਦਰ ਨੂੰ ਇਹ ਸਲਾਹ ਸਹੀ ਲੱਗੀ। ਉਸਨੇ ਨੇੜੇ ਦੇ ਇੱਕ ਪੁਲਿਸ ਸਟੇਸ਼ਨ ਵਿੱਚ ਸੂਚਨਾ ਦਿੱਤੀ। ਪੁਲਿਸ ਨੇ ਹਰਮਨ ਦੀ ਫੋਟੋ ਖਿੱਚੀ ਅਤੇ ਨੇੜੇ ਦੇ ਇਲਾਕਿਆਂ ਵਿੱਚ ਭੇਜ ਦਿੱਤੀ। ਇਸ ਦੌਰਾਨ ਰਾਜ ਸਿੰਘ ਨੇ ਵੀ ਪੁਲਿਸ ਨੂੰ ਫੋਨ ਕੀਤਾ ਅਤੇ ਹਰਮਨ ਬਾਰੇ ਸੂਚਨਾ ਦਿੱਤੀ। ਪੁਲਿਸ ਨੇ ਸੋਚਿਆ ਕਿ ਇਹ ਬੱਚਾ ਉਹਨਾਂ ਗਾਇਬ ਬੱਚਿਆਂ ਦੀ ਕੜੀ ਨਾਲ ਜੁੜਿਆ ਹੋ ਸਕਦਾ ਹੈ। ਇਹ ਸਵਾਲ ਸਾਰੇ ਮੁਹੱਲੇ ਦੇ ਵਿੱਚ ਫੈਲ ਗਿਆ। ਸੁਖਵਿੰਦਰ ਅਤੇ ਗੁਰਮੀਤ ਨੇ ਹਰਮਨ ਨੂੰ ਗੋਦ ਲੈਣ ਦੀ ਕਾਰਵਾਈ ਪੂਰੀ ਕਰ ਲਈ। ਉਹਨਾਂ ਨੇ ਹਰਮਨ ਨੂੰ ਇੱਕ ਵਧੀਆ ਸਕੂਲ ਦੇ ਵਿੱਚ ਦਾਖਲਾ ਕਰਵਾਇਆ। ਸਿਮਰਨ ਅਤੇ ਹਰਮਨ ਦੀ ਨੇੜਤਾ ਦਿਨੋਂ ਦਿਨ ਵੱਧਦੀ ਗਈ। ਸਿਮਰਨ ਹਰਮਨ ਨੂੰ ਆਪਣੀਆਂ ਸਕੂਲ ਦੀਆਂ ਕਹਾਣੀਆਂ ਸੁਣਾਉਂਦੀ ਅਤੇ ਹਰਮਨ ਉਸ ਨੂੰ ਆਪਣੇ ਖਿਡੌਣਿਆਂ ਨਾਲ ਖੇਡਣ ਦੀਆਂ ਤਰੀਕੇ ਸਿਖਾਉਂਦਾ। ਇੱਕ ਦਿਨ ਸਿਮਰਨ ਨੇ ਹਰਮਨ ਨੂੰ ਆਪਣੀ ਸਾਈਕਲ ਸਿਖਾਈ। ਹਰਮਨ ਨੂੰ ਆਪਣੀ ਪੁਰਾਣੀ ਜਿੱਦ ਯਾਦ ਆ ਗਈ, ਪਰ ਉਸਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਸੁਖਵਿੰਦਰ ਨੇ ਹਰਮਨ ਲਈ ਇੱਕ ਨਵੀਂ ਲਾਲ ਸਾਈਕਲ ਖਰੀਦੀ, ਜਿਸ ਨੂੰ ਦੇਖ ਕੇ ਹਰਮਨ ਦੀਆਂ ਅੱਖਾਂ ਚਮਕ ਉੱਠੀਆਂ। ਸਾਈਕਲ ਦੀ ਘੰਟੀ ਨੂੰ ਟਿੰਗ-ਟਿੰਗ ਵਜਾਉਂਦੇ ਹੋਏ ਉਸਨੇ ਸਿਮਰਨ ਨੂੰ ਜੱਫੀ ਪਾ ਲਈ ਅਤੇ ਕਿਹਾ, "ਭੈਣੇ, ਤੂੰ ਬਹੁਤ ਚੰਗੀ ਹੈ, ਮੈਨੂੰ ਸਾਈਕਲ ਮਿਲ ਗਈ।" ਸਿਮਰਨ ਨੇ ਮੁਸਕਰਾਉਂਦਿਆਂ ਕਿਹਾ, "ਹੁਣ ਤੂੰ ਮੇਰੇ ਨਾਲ ਸਕੂਲ ਵੀ ਜਾਇਆ ਕਰ, ਅਸੀਂ ਇਕੱਠੇ ਸਾਈਕਲ ਸਿੱਖਾਂਗੇ।" ਹਰਮਨ ਨੇ ਸਿਰ ਹਿਲਾਇਆ, ਪਰ ਉਸਦੇ ਮਨ ਵਿੱਚ ਡਰ ਸੀ। ਉਸਨੇ ਅਜੇ ਤੱਕ ਸੁਖਵਿੰਦਰ ਅਤੇ ਗੁਰਮੀਤ ਨੂੰ ਆਪਣੀ ਅਸਲੀ ਪਰਿਵਾਰ ਬਾਰੇ ਨਹੀਂ ਦੱਸਿਆ। ਉਸ ਨੂੰ ਡਰ ਸੀ ਕਿ ਜੇ ਉਸਨੇ ਸੱਚ ਦੱਸਿਆ ਤਾਂ ਸ਼ਾਇਦ ਇਹ ਨਵਾਂ ਪਰਿਵਾਰ ਉਸ ਨੂੰ ਆਪਣੇ ਪਿੰਡ ਵਾਪਸ ਭੇਜ ਦੇਣਗੇ। ਉਸ ਨੂੰ ਆਪਣੇ ਪਿਤਾ ਜਸਵੰਤ ਸਿੰਘ ਦਾ ਗੁੱਸਾ ਯਾਦ ਸੀ ਅਤੇ ਉਸ ਨੂੰ ਲੱਗਦਾ ਸੀ ਵੀ ਜੇ ਉਹ ਵਾਪਸ ਗਿਆ ਤਾਂ ਸ਼ਾਇਦ ਉਸ ਨੂੰ ਹੋਰ ਸਜ਼ਾ ਮਿਲੇ। ਹਰਮਨ ਦਾ ਸਕੂਲ ਸ਼ਹਿਰ ਦੇ ਇੱਕ ਵਧੀਆ ਇਲਾਕੇ ਵਿੱਚ ਸੀ। ਸਕੂਲ ਦੀ ਇਮਾਰਤ ਨੂੰ ਦੇਖ ਕੇ ਹਰਮਨ ਦੀਆਂ ਅੱਖਾਂ ਫੱਟੀਆਂ ਰਹਿ ਗਈਆਂ। ਉਸ ਦੇ ਪਿੰਡ ਤਾਂ ਸਕੂਲ ਦੀ ਇੱਕ ਪੁਰਾਣੀ ਜਿਹੀ ਇਮਾਰਤ ਸੀ, ਜਿਸ ਦੀਆਂ ਕੰਧਾਂ ਤੇ ਪਾਣੀ ਦੇ ਨਿਸ਼ਾਨ ਸਨ ਅਤੇ ਬੱਚੇ ਜ਼ਮੀਨ ਤੇ ਬੈਠ ਕੇ ਪੜ੍ਹਦੇ ਸਨ। ਲੇਕਿਨ ਇਹ ਸਕੂਲ ਬਿਲਕੁਲ ਵੱਖਰਾ ਸੀ। ਇੱਥੇ ਵੱਡੀਆਂ-ਵੱਡੀਆਂ ਕਲਾਸਾਂ ਸਨ, ਰੰਗ-ਬਰੰਗੇ ਬੋਰਡ ਅਤੇ ਬੱਚਿਆਂ ਲਈ ਇੱਕ ਵੱਡਾ ਖੇਡ ਦਾ ਮੈਦਾਨ ਵੀ। ਸਕੂਲ ਦੇ ਗੇਟ ਤੇ ਇੱਕ ਵੱਡਾ ਬੋਰਡ ਲੱਗਿਆ ਸੀ, ਜਿਸ ਤੇ ਲਿਖਿਆ ਸੀ, ਸ਼੍ਰੀ ਗੁਰੂ ਨਾਨਕ ਦੇਵ ਜੀ ਪਬਲਿਕ ਸਕੂਲ, ਸਿੱਖਿਆ ਨਾਲ ਸੇਵਾ। ਹਰਮਨ ਨੂੰ ਸਕੂਲ ਦੀ ਨਵੀਂ ਵਰਦੀ ਮਿਲਦੀ, ਨੀਲੀ ਪੈਂਟ, ਸਫੇਦ ਕਮੀਜ਼ ਅਤੇ ਇੱਕ ਲਾਲ ਟਾਈ। ਸਿਮਰਨ ਨੇ ਉਸ ਦੀ ਟਾਈ ਬੰਨ੍ਹਣ ਵਿੱਚ ਮਦਦ ਕੀਤੀ। "ਤੂੰ ਬਹੁਤ ਸੋਹਣਾ ਲੱਗ ਰਿਹਾ ਹੈ। ਚੱਲ, ਅੱਜ ਸਾਡਾ ਪਹਿਲਾ ਦਿਨ ਹੈ ਇਕੱਠੇ ਸਕੂਲ ਜਾਣ ਦਾ।" ਸੁਖਵਿੰਦਰ ਨੇ ਦੋਵਾਂ ਲਈ ਟਿਫਨ ਤਿਆਰ ਕੀਤਾ, ਪਰੌਂਠੇ, ਅਚਾਰ ਅਤੇ ਇੱਕ ਇੱਕ ਸੇਬ। ਗੁਰਮੀਤ ਨੇ ਦੋਵਾਂ ਨੂੰ ਸਕੂਲ ਛੱਡਿਆ। ਰਾਹ ਦੇ ਵਿੱਚ ਹਰਮਨ ਨੇ ਪੁੱਛਿਆ, "ਭੈਣੇ, ਜੇ ਮੈਂ ਸਕੂਲ ਦੇ ਵਿੱਚ ਗਲਤੀ ਕੀਤੀ ਤਾਂ ਮੈਨੂੰ ਮਾਰ ਤਾਂ ਨਹੀਂ ਪਵੇਗੀ?" ਸਿਮਰਨ ਨੇ ਹੱਸ ਕੇ ਕਿਹਾ, "ਨਹੀਂ ਮੂਰਖ, ਸਾਡੀ ਮੈਡਮ ਬਹੁਤ ਪਿਆਰੀ ਹੈ। ਤੂੰ ਬਸ ਮੇਰੀ ਗੱਲ ਸੁਣਿਆ ਕਰੀਂ।" ਸਕੂਲ ਦੇ ਵਿੱਚ ਹਰਮਨ ਦੀ ਮੁਲਾਕਾਤ ਨਵਿਆਂ ਦੋਸਤਾਂ ਨਾਲ ਹੋਈ। ਅਰਜੁਨ। ਅਰਜੁਨ ਵੀ 8 ਸਾਲ ਦਾ ਸੀ ਅਤੇ ਉਸ ਦੀ ਸੀਟ ਹਰਮਨ ਦੇ ਨਾਲ ਸੀ। ਅਰਜੁਨ ਨੇ ਹਰਮਨ ਨੂੰ ਆਪਣੀ ਪੈਨਸਲ ਸ਼ੇਅਰ ਕੀਤੀ ਅਤੇ ਕਿਹਾ, "ਤੂੰ ਨਵਾਂ ਹੈ ਨਾ? ਤੈਨੂੰ ਸਕੂਲ ਦੀ ਸਭ ਤੋਂ ਵਧੀਆ ਚੀਜ਼ ਦੱਸਾਂ। ਸਾਡੇ ਮੈਦਾਨ ਦੇ ਵਿੱਚ ਵੱਡਾ ਝੂਟਾ ਹੈ। ਅੱਧੀ ਛੁੱਟੀ ਤੂੰ ਮੇਰੇ ਨਾਲ ਚੱਲੀਂ।" ਹਰਮਨ ਨੂੰ ਅਰਜੁਨ ਦੀ ਗੱਲ ਸੁਣ ਕੇ ਖੁਸ਼ੀ ਹੋਈ। ਅੱਧੀ ਛੁੱਟੀ ਅਰਜੁਨ ਅਤੇ ਹਰਮਨ ਨੇ ਝੂਟੇ ਲਏ ਅਤੇ ਖੂਬ ਮਸਤੀ ਕੀਤੀ। ਸਿਮਰਨ ਵੀ ਆਪਣੀਆਂ ਸਹੇਲੀਆਂ ਨਾਲ ਉੱਥੇ ਗਈ ਅਤੇ ਹਰਮਨ ਨੂੰ ਦੇਖ ਕੇ ਉਸ ਨੂੰ ਝੂਟੇ ਤੇ ਧੱਕਾ ਦੇਣ ਲੱਗੀ। ਹਰਮਨ ਨੇ ਖੁਸ਼ੀ ਨਾਲ ਚੀਕਿਆ, "ਭੈਣੇ, ਹੌਲੀ, ਮੈਂ ਡਿੱਗ ਜਾਵਾਂਗਾ।" ਪਰ ਸਕੂਲ ਦੇ ਵਿੱਚ ਸਭ ਕੁਝ ਇੰਨਾ ਸੌਖਾ ਨਹੀਂ ਸੀ। ਇੱਕ ਦਿਨ ਹਰਮਨ ਦੀ ਮੈਡਮ ਨੇ ਉਸ ਨੂੰ ਬੋਰਡ ਤੇ ਇੱਕ ਸਵਾਲ ਹੱਲ ਕਰਨ ਲਈ ਬੁਲਾਇਆ। ਸਵਾਲ ਸੀ 5 + 3। ਹਰਮਨ ਨੂੰ ਗਣਿਤ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਸੀ ਅਤੇ ਉਸਦੇ ਪਿੰਡ ਦੇ ਸਕੂਲ ਵਿੱਚ ਜ਼ਿਆਦਾ ਪੜ੍ਹਾਈ ਨਹੀਂ ਕੀਤੀ ਸੀ। ਉਸਨੇ ਡਰਦੇ ਡਰਦੇ ਬੋਰਡ ਤੇ 7 ਲਿਖ ਦਿੱਤਾ। ਸਾਰੀ ਕਲਾਸ ਹੱਸ ਪਈ। ਮੈਡਮ ਨੇ ਪਿਆਰ ਨਾਲ ਸਮਝਾਇਆ, "ਹਰਮਨ, ਆਹ ਦੇਖ ਡੰਡੀਆਂ, ਇਹਨਾਂ ਨੂੰ ਗਿਣ, ਦੇਖ 8 ਬਣਦੇ ਹਨ। ਤੂੰ ਧਿਆਨ ਨਾਲ ਸੁਣਿਆ ਕਰ।" ਹਰਮਨ ਨੂੰ ਸ਼ਰਮਿੰਦਗੀ ਮਹਿਸੂਸ ਹੋਈ, ਪਰ ਸਿਮਰਨ ਨੇ ਉਸ ਨੂੰ ਟਿਫਨ ਦੇ ਸਮੇਂ ਸਮਝਾਇਆ, "ਭਾਈ, ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਘਰ ਜਾ ਕੇ ਗਣਿਤ ਸਿਖਾਵਾਂਗੀ।" ਇਸ ਦੌਰਾਨ ਗੁਰਮੀਤ ਸਿੰਘ ਦਾ ਬਿਜ਼ਨਸ ਵੀ ਤਰੱਕੀ ਕਰ ਰਿਹਾ ਸੀ। ਉਸਨੇ ਇੱਕ ਛੋਟਾ ਜਿਹਾ ਟਰਾਂਸਪੋਰਟ ਦਾ ਧੰਦਾ ਸ਼ੁਰੂ ਕੀਤਾ।
ਜਿਸ ਦੇ ਵਿੱਚ ਉਹ ਸ਼ਹਿਰ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਸਬਜ਼ੀਆਂ ਅਤੇ ਅਨਾਜ ਦੀ ਢੋਆ-ਢੁਆਈ ਕਰਦਾ ਸੀ। ਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਉਸ ਦੇ ਬਿਜ਼ਨਸ ਨੂੰ ਕੁਝ ਨੁਕਸਾਨ ਵੀ ਹੋ ਰਿਹਾ ਸੀ। ਇੱਕ ਵੱਡੇ ਟਰੱਕ ਦੀ ਮੁਰੰਮਤ ਤੇ ਬਹੁਤ ਪੈਸੇ ਖਰਚ ਹੋਏ ਅਤੇ ਗਾਹਕ ਨੇ 50,000 ਰੁਪਏ ਦਾ ਬਿੱਲ ਭਰਿਆ ਨਹੀਂ ਸੀ। ਗੁਰਮੀਤ ਅਕਸਰ ਰਾਤ ਨੂੰ ਸੁਖਵਿੰਦਰ ਨਾਲ ਇਹ ਗੱਲ ਸਾਂਝੀ ਕਰਦਾ ਅਤੇ ਕਹਿੰਦਾ, "ਮੈਨੂੰ ਲੱਗਦਾ ਹੈ ਸਾਡੀ ਕਿਸਮਤ ਹੀ ਖਰਾਬ ਹੈ।" ਪਰ ਹਰਮਨ ਦੇ ਘਰ ਆਉਣ ਤੋਂ ਬਾਅਦ ਜਾਦੂ ਵਰਗਾ ਮੋੜ ਆਇਆ ਸੀ। ਉਸ ਦਿਨ ਜਦੋਂ ਹਰਮਨ ਨੇ ਸੁਖਵਿੰਦਰ ਦੇ ਘਰ ਪਹਿਲੀ ਵਾਰ ਰੋਟੀ ਖਾਧੀ, ਗੁਰਮੀਤ ਨੂੰ ਇੱਕ ਫੋਨ ਆਇਆ। ਇਹ ਫੋਨ ਸੀ ਉਸ ਦੇ ਇੱਕ ਪੁਰਾਣੇ ਗਾਹਕ ਸਰਦਾਰ ਜਗਤਾਰ ਸਿੰਘ ਦਾ। ਜਗਤਾਰ ਸਿੰਘ ਨੇ ਕਿਹਾ, "ਗੁਰਮੀਤ ਭਾਈ, ਮੇਰੇ ਨਾਲ ਇੱਕ ਵੱਡਾ ਕੰਟਰੈਕਟ ਫਾਈਨਲ ਹੋ ਗਿਆ ਹੈ। ਮੈਂ ਤੇਰੇ ਨਾਲ ਅਗਲੇ 6 ਮਹੀਨਿਆਂ ਲਈ ਸਾਰਾ ਮਾਲ ਟਰਾਂਸਪੋਰਟ ਕਰਾਂਗਾ।" ਇਹ 5 ਲੱਖ ਰੁਪਏ ਦਾ ਸੌਦਾ ਸੀ। ਗੁਰਮੀਤ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਉਸਨੇ ਤੁਰੰਤ ਸੁਖਵਿੰਦਰ ਨੂੰ ਫੋਨ ਕੀਤਾ ਅਤੇ ਕਿਹਾ, "ਸੁਖਵਿੰਦਰ, ਅੱਜ ਸਾਡੀ ਕਿਸਮਤ ਖੁੱਲ੍ਹ ਗਈ ਹੈ। ਲੱਗਦਾ ਹੈ ਇਹ ਬੱਚਾ ਸਾਡੇ ਲਈ ਲੱਕੀ ਹੈ।" ਸੁਖਵਿੰਦਰ ਨੇ ਮੁਸਕਰਾਉਂਦਿਆਂ ਕਿਹਾ, "ਮੈਂ ਵੀ ਇਹੀ ਸੋਚ ਰਿਹਾ ਸੀ। ਇਹ ਬੱਚਾ ਸਾਡੇ ਘਰ ਦੀ ਰੌਣਕ ਹੈ। ਸਾਨੂੰ ਇਸ ਨੂੰ ਆਪਣਾ ਪੁੱਤਰ ਬਣਾ ਲੈਣਾ ਚਾਹੀਦਾ ਹੈ।" ਗੁਰਮੀਤ ਨੇ ਸਹਿਮਤੀ ਦਿੱਤੀ, ਪਰ ਉਸਨੇ ਕਿਹਾ, "ਮੈਂ ਸ਼ਾਮ ਨੂੰ ਘਰ ਆ ਕੇ ਇਸ ਬੱਚੇ ਨਾਲ ਗੱਲ ਕਰਾਂਗਾ। ਮੈਨੂੰ ਇਸ ਦੀ ਪੂਰੀ ਕਹਾਣੀ ਜਾਣਨੀ ਹੈ।" ਸੁਖਵਿੰਦਰ ਨੇ ਸਹਿਮਤੀ ਦਿੱਤੀ, ਪਰ ਉਸ ਦੇ ਦਿਲ ਵਿੱਚ ਇੱਕ ਫਿਕਰ ਸੀ। ਪੁਲਿਸ ਦੀ ਜਾਂਚ ਅਜੇ ਜਾਰੀ ਸੀ ਅਤੇ ਜੇ ਹਰਮਨ ਦਾ ਅਸਲੀ ਪਰਿਵਾਰ ਮਿਲ ਗਿਆ ਤਾਂ ਸ਼ਾਇਦ ਉਹਨਾਂ ਨੂੰ ਹਰਮਨ ਨੂੰ ਵਾਪਸ ਕਰਨਾ ਪਵੇ। ਇਸ ਦੌਰਾਨ ਸਰਹੰਦ ਦੀ ਪੁਲਿਸ ਨੇ ਹਰਮਨ ਦੀ ਫੋਟੋ ਆਸ-ਪਾਸ ਸਾਰੇ ਥਾਣਿਆਂ ਵਿੱਚ ਭੇਜੀ। ਇੱਕ ਪੁਲਿਸ ਅਫਸਰ ਇੰਸਪੈਕਟਰ ਮਨਜੀਤ ਸਿੰਘ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕੀਤੀ। ਉਸ ਨੂੰ ਸ਼ੱਕ ਸੀ ਵੀ ਹਰਮਨ ਸ਼ਾਇਦ ਉਹਨਾਂ ਬੱਚਿਆਂ ਵਿੱਚੋਂ ਹੈ ਜਿਹੜੇ ਕੁਝ ਮਹੀਨਿਆਂ ਦੇ ਵਿੱਚ ਗਾਇਬ ਹੋਏ ਸਨ। ਇੰਸਪੈਕਟਰ ਮਨਜੀਤ ਨੇ ਸੁਖਵਿੰਦਰ ਨੂੰ ਫੋਨ ਕੀਤਾ ਅਤੇ ਕਿਹਾ, "ਬੀਬੀ ਜੀ, ਅਸੀਂ ਇਸ ਬੱਚੇ ਦੀ ਜਾਂਚ ਕਰ ਰਹੇ ਹਾਂ। ਜੇ ਇਸ ਦਾ ਪਰਿਵਾਰ ਮਿਲ ਜਾਂਦਾ ਹੈ ਤਾਂ ਸਾਨੂੰ ਇਸ ਨੂੰ ਵਾਪਸ ਕਰਨਾ ਪਵੇਗਾ।" ਸੁਖਵਿੰਦਰ ਦਾ ਦਿਲ ਡੁੱਬ ਗਿਆ। ਉਸਨੇ ਕਿਹਾ, "ਸਰ, ਇਹ ਬੱਚਾ ਅਨਾਥ ਹੈ। ਇਸ ਨੇ ਖੁਦ ਦੱਸਿਆ ਹੈ। ਅਸੀਂ ਇਸ ਨੂੰ ਆਪਣਾ ਪੁੱਤਰ ਬਣਾ ਲਿਆ ਹੈ।" ਇੰਸਪੈਕਟਰ ਨੇ ਜਵਾਬ ਦਿੱਤਾ, "ਫਿਰ ਵੀ ਬੀਬੀ ਜੀ, ਸਾਨੂੰ ਪੜਤਾਲ ਤਾਂ ਕਰਨੀ ਪਵੇਗੀ। ਅਸੀਂ ਤੁਹਾਡੇ ਘਰ ਆਉਣ ਵਾਲੇ ਹਾਂ।" ਸੁਖਵਿੰਦਰ ਨੇ ਫੋਨ ਰੱਖਿਆ ਅਤੇ ਸਿਮਰਨ ਨੂੰ ਸਭ ਕੁਝ ਦੱਸਿਆ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕਿਹਾ, "ਮੰਮੀ, ਮੈਂ ਹਰਮਨ ਨੂੰ ਜਾਣ ਨਹੀਂ ਦੇਵਾਂਗੀ। ਮੇਰਾ ਭਰਾ ਹੈ।" ਇੰਸਪੈਕਟਰ ਮਨਜੀਤ ਅਤੇ ਉਸ ਦੀ ਟੀਮ ਸੁਖਵਿੰਦਰ ਦੇ ਘਰ ਪਹੁੰਚੇ। ਉਹਨਾਂ ਨੇ ਹਰਮਨ ਨੂੰ ਕੁਝ ਸਵਾਲ ਪੁੱਛੇ। "ਬੇਟਾ, ਤੇਰਾ ਨਾਮ ਕੀ ਹੈ? ਤੂੰ ਕਿੱਥੋਂ ਆਇਆ ਹੈ?" ਹਰਮਨ ਨੇ ਡਰਦੇ ਡਰਦੇ ਕਿਹਾ, "ਮੇਰਾ ਨਾਮ ਹਰਮਨ ਹੈ। ਮੇਰਾ ਕੋਈ ਨਹੀਂ। ਮੈਂ ਤਾਂ ਇਕੱਲਾ ਘੁੰਮਦਾ ਸੀ।" ਇੰਸਪੈਕਟਰ ਨੂੰ ਉਸ ਦੀ ਗੱਲ ਤੇ ਯਕੀਨ ਨਹੀਂ ਹੋਇਆ। ਉਸ ਨੇ ਸੁਖਵਿੰਦਰ ਨੂੰ ਕਿਹਾ, "ਇਸ ਦੀ ਗੱਲਾਂ ਵਿੱਚ ਕੁਝ ਲੁਕਿਆ ਜਾਪਦਾ ਹੈ। ਅਸੀਂ ਥੋੜ੍ਹੀ ਹੋਰ ਜਾਂਚ ਕਰਾਂਗੇ।" ਇਸ ਦੌਰਾਨ ਮਨੋਫਰ ਪਿੰਡ ਦੇ ਥਾਣੇ ਵਿੱਚ ਹਰਮਨ ਦੀ ਫੋਟੋ ਪਹੁੰਚ ਗਈ। ਜਸਵੰਤ ਸਿੰਘ ਅਤੇ ਕਰਮਜੀਤ ਕੌਰ ਨੇ ਕਈ ਸਮਾਂ ਪਹਿਲਾਂ ਹਰਮਨ ਦੇ ਗੁੰਮ ਹੋਣ ਦੀ ਰਿਪੋਰਟ ਦਰਜ ਕਰਵਾਈ ਸੀ। ਜਦੋਂ ਥਾਣੇ ਦੇ ਦਰੋਗਾ ਨੇ ਉਹ ਫੋਟੋ ਜਸਵੰਤ ਨੂੰ ਦਿਖਾਈ ਨਾ, ਤਾਂ ਜਸਵੰਤ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸਨੇ ਕਿਹਾ, ਇਹ ਮੇਰਾ ਹਰਮਨ ਹੈ, ਮੇਰਾ ਬੇਟਾ ਜਿਉਂਦਾ ਹੈ। ਕਰਮਜੀਤ ਨੇ ਰੋਂਦੇ ਹੋਏ ਕਿਹਾ, ਸਾਨੂੰ ਆਪਣੇ ਬੇਟੇ ਕੋਲ ਲੈ ਚੱਲੋ, ਅਸੀਂ ਇਸ ਨੂੰ ਆਪਣੀਆਂ ਅੱਖਾਂ ਨਾਲ ਦੇਖਣਾ ਚਾਹੁੰਦੇ ਹਾਂ। ਇੱਕ ਹਫ਼ਤੇ ਬਾਅਦ ਜਸਵੰਤ ਅਤੇ ਕਰਮਜੀਤ ਫਤਿਹਗੜ੍ਹ ਸਾਹਿਬ ਪਹੁੰਚੇ। ਸੁਖਵਿੰਦਰ ਨੂੰ ਪੁਲਿਸ ਨੇ ਪਹਿਲਾਂ ਹੀ ਸੂਚਨਾ ਦੇ ਦਿੱਤੀ ਸੀ। ਸਿਮਰਨ ਨੇ ਜਦੋਂ ਇਹ ਸੁਣਿਆ ਨਾ, ਤਾਂ ਉਹ ਰੋਣ ਲੱਗੀ। ਉਸਨੇ ਹਰਮਨ ਨੂੰ ਜੱਫੀ ਪਾ ਕੇ ਕਿਹਾ, ਤੂੰ ਮੇਰੇ ਤੋਂ ਦੂਰ ਨਹੀਂ ਜਾਵੇਂਗਾ। ਸਿਮਰਨ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸਨੇ ਕਿਹਾ, ਮੈਂ ਇਸ ਨੂੰ ਜਾਣ ਨਹੀਂ ਦੇਣਾ, ਇਹ ਮੇਰਾ ਭਰਾ ਹੈ। ਚਲੋ, ਸਮਾਂ ਬੀਤਿਆ। ਇੰਸਪੈਕਟਰ ਉਸ ਵਕਤ ਉੱਥੋਂ ਚਲਾ ਗਿਆ ਅਤੇ ਹਰਮਨ ਉੱਥੇ ਰਹਿਣ ਲੱਗਾ। ਥੋੜੇ ਸਮੇਂ ਬਾਅਦ ਜਦੋਂ ਉਸਦੇ ਮਾਤਾ-ਪਿਤਾ ਦਾ ਕੋਈ ਪਤਾ ਨਾ ਲੱਗਿਆ, ਤਾਂ ਉਹਨਾਂ ਕਾਨੂੰਨੀ ਤੌਰ ਤੇ ਬੱਚੇ ਨੂੰ ਗੋਦ ਲੈ ਲਿਆ। ਹਰਮਨ ਵੱਡਾ ਹੁੰਦਾ ਹੈ ਅਤੇ ਵੱਡਾ ਹੋ ਕੇ ਇੱਕ ਵੱਡੀ ਕੰਪਨੀ ਦੇ ਵਿੱਚ ਇੰਜੀਨੀਅਰ ਲੱਗਦਾ ਹੈ। ਚੰਗੀ ਮੋਟੀ ਤਨਖਾਹ, ਲਗਭਗ 3.5 ਤੋਂ 4 ਲੱਖ ਰੁਪਏ ਮਹੀਨਾ ਆਪਣੇ ਘਰ ਭੇਜਦਾ ਹੈ। ਲੇਕਿਨ ਅਜੇ ਵੀ ਉਸ ਨੂੰ ਯਾਦ ਹੈ ਵੀ ਉਸ ਦਾ ਕੋਈ ਦੂਜਾ ਘਰ ਵੀ ਹੈ, ਜਿੱਥੇ ਉਹ ਪਹਿਲਾਂ ਰਹਿੰਦਾ ਸੀ, ਜਿੱਥੋਂ ਸਿਰਫ ਇੱਕ ਸਾਈਕਲ ਕਰਕੇ ਉਹ ਭੱਜ ਆਇਆ। ਉਸ ਨੂੰ ਵਾਰ-ਵਾਰ ਉਹ ਪੁਰਾਣੇ ਘਰ ਦੀ ਯਾਦ ਸਤਾਉਂਦੀ ਹੈ। ਇੱਕ ਦਿਨ ਤਕੜਾ ਦਿਲ ਕਰਕੇ ਆਪਣੀ ਮਾਂ ਤੇ ਭੈਣ ਨੂੰ ਸਾਰੀ ਸੱਚਾਈ ਦੱਸਦਾ ਹੈ। ਅੱਗੋਂ ਉਹ ਵੀ ਭਾਵੁਕ ਹੋ ਜਾਂਦੇ ਹਨ ਵੀ ਤੂੰ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਤੇਰੇ ਮਾਤਾ-ਪਿਤਾ ਦਾ ਤੇਰੇ ਬਿਨਾਂ ਕੀ ਹਾਲ ਹੋਵੇਗਾ। ਹਰਮਨ ਫਿਰ ਆਪਣੇ ਅਸਲੀ ਮਾਤਾ-ਪਿਤਾ ਦੇ ਕੋਲ ਉਹਨਾਂ ਦੇ ਪਿੰਡ ਜਾਂਦਾ ਹੈ। ਅੱਗੇ ਪਿੰਡ ਪਹੁੰਚ ਕੇ ਦੇਖਦਾ ਹੈ ਵੀ ਉਸ ਦੇ ਦੋਵੇਂ ਭਰਾ ਜਿਹੜੇ ਹਨ, ਉਹ ਦਿਹਾੜੀਆਂ ਕਰ ਰਹੇ ਹਨ। ਪਿਤਾ ਜਿਹੜਾ ਹੈ, ਉਹ ਉੱਥੇ ਹੀ ਵਿਚਾਰਾ ਮੰਜੇ ਤੇ ਬਿਮਾਰ ਪਿਆ ਹੈ। ਮਾਂ ਕਈ ਸਾਲ ਪਹਿਲਾਂ ਉਸ ਦੀ ਯਾਦ ਦੇ ਵਿੱਚ ਚੱਲ ਬਸੀ ਹੈ। ਇੱਥੇ ਜਿਵੇਂ ਹੀ ਆਇਆ ਨਾ, ਉਸ ਦਾ ਦਿਲ ਭਰ ਆਇਆ, ਉਹ ਬਾਂਹ ਮਾਰ ਕੇ ਰੋਣ ਲੱਗ ਪਿਆ। ਸ਼ਾਇਦ ਮੇਰੀ ਹੀ ਗਲਤੀ ਹੈ, ਲੇਕਿਨ ਇੱਕ ਗੱਲ ਚੰਗੀ ਵੀ ਹੈ ਵੀ ਸ਼ਾਇਦ ਜੇਕਰ ਉੱਥੋਂ ਉਸ ਵੇਲੇ ਨਾ ਭੱਜਦਾ, ਅੱਜ ਜੋ ਹੈ ਉਹ ਨਹੀਂ ਹੋਣਾ ਸੀ। ਹਰਮਨ ਅੱਜ ਇੰਨਾ ਵੱਡਾ ਬੰਦਾ ਇੰਨੀ ਵੱਡੀ ਗੱਡੀ ਦੇ ਵਿੱਚ ਨਹੀਂ ਆਣਾ ਸੀ ਅਤੇ ਹੁਣ ਆਪਣੇ ਪਰਿਵਾਰ ਦੀ ਗਰੀਬੀ ਚੱਕ ਸਕਦਾ ਹੈ। ਉਸਨੇ ਮਦਦ ਕਰਨ ਦਾ ਫੈਸਲਾ ਕਰਿਆ ਅਤੇ ਆਪਣੀ ਗੱਡੀ ਦੇ ਵਿੱਚੋਂ ਆਪਣੀ ਮਾਂ ਤੇ ਭੈਣ ਨੂੰ ਲਿਆਇਆ, ਆਪਣੇ ਪਰਿਵਾਰ ਨਾਲ ਮਿਲਾਇਆ। ਅੱਗੋਂ ਉਹ ਵੀ ਹੈਰਾਨ ਰਹਿ ਗਏ। ਉਹਨਾਂ ਨੇ ਧੰਨਵਾਦ ਕੀਤਾ ਉਹਨਾਂ ਦੇ ਬੱਚੇ ਨੂੰ ਇੰਨੀ ਚੰਗੀ ਜ਼ਿੰਦਗੀ ਜਿਉਣ ਦਾ। ਅੱਗੋਂ ਦੋਵੇਂ ਪਰਿਵਾਰ ਮਿਲਦੇ ਹਨ, ਆਪਸ ਦੇ ਵਿੱਚ ਗੱਲਾਂ ਕਰਦੇ ਹਨ, ਹਰਮਨ ਦੀਆਂ ਤਾਰੀਫਾਂ ਕਰਦੇ ਹਨ, ਪੁਰਾਣੀਆਂ ਯਾਦਾਂ, ਕਿਵੇਂ ਹਰਮਨ ਨੂੰ ਪਾਲਿਆ, ਕਿਵੇਂ ਛੋਟਾ ਹੁੰਦਾ ਹਰਮਨ ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਸੀ। ਹਰਮਨ ਦੇਖ ਕੇ ਸ਼ਰਮਿੰਦਾ ਹੈ ਅਤੇ ਬਾਅਦ ਵਿੱਚ ਹਰਮਨ ਦੋਵੇਂ ਪਰਿਵਾਰਾਂ ਨੂੰ ਇਕੱਠੇ ਇੱਕ ਕੋਠੀ ਦੇ ਵਿੱਚ ਰੱਖ ਲੈਂਦਾ ਹੈ। ਦੋਵੇਂ ਪਰਿਵਾਰ ਉੱਥੇ ਰਹਿੰਦੇ ਹਨ। ਉਸਦੇ ਪਿਤਾ ਦਾ ਇਲਾਜ ਕਰਾਉਂਦਾ ਹੈ। ਆਪਣੇ ਦੋਵੇਂ ਵੱਡੇ ਭਰਾਵਾਂ ਨੂੰ ਇੱਕ ਫੈਕਟਰੀ ਖੋਲ੍ਹ ਕੇ ਦੇ ਦਿੰਦਾ ਹੈ, ਜਿੱਥੇ ਉਹ ਆਪਣਾ ਕੰਮ ਕਰ ਸਕਦੇ ਹਨ। ਦੋਵੇਂ ਭਰਾ ਵੀ ਵਧੀਆ ਕੰਮ ਕਰਦੇ ਹਨ। ਇਧਰੋਂ ਉਸ ਦਾ ਦੂਜਾ ਪਿਤਾ ਆਪਣੀ ਟਰਾਂਸਪੋਰਟ ਬਿਜ਼ਨਸ ਸੰਭਾਲਦਾ ਹੈ। ਉਸ ਦੀ ਮਾਂ ਘਰ ਸੰਭਾਲਦੀ ਹੈ। ਉਸ ਦੀ ਭੈਣ ਦਾ ਵਿਆਹ ਬੜੇ ਧੂਮਧਾਮ ਨਾਲ, ਗਾਜਿਆਂ ਵਾਜਿਆਂ ਦੇ ਨਾਲ ਇੱਕ ਚੰਗੇ ਗੁਰਸਿੱਖ ਪਰਿਵਾਰ ਨਾਲ ਕਰਦਾ ਹੈ।
ਹਾਂਜੀ, ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੋਇਆ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਤੁਹਾਨੂੰ ਸੱਚਮੁੱਚ ਲੱਗਦਾ ਹੈ ਵੀ ਹਰਮਨ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਜੋ ਉਸਨੇ ਕੀਤਾ, ਜੋ ਉਸ ਦਾ ਫਲ ਨਿਕਲਿਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕੀ ਰੱਬ ਜੋ ਕਰਦਾ ਹੈ ਚੰਗੇ ਵਾਸਤੇ ਕਰਦਾ ਹੈ? ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਲਿਖਣਾ ਨਾ ਭੁੱਲਣਾ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਲਿਖਣਾ ਨਾ ਭੁੱਲਣਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।